ਦੇਖੋ, ਧੰਨ ਉਹ, ਧੰਨ ਉਹਨਾਂ ਦੀ ਕੁਰਬਾਨੀ ਤੇ ਦੁਨੀਆ ਦਾ ਸਰਬੰਸਦਾਨੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਆਪਾਂ ਸਾਰੇ ਮਨਾ ਰਹੇ ਹਾਂ ਔਰ ਮਾਤਾ ਗੁਜਰੀ ਜੀ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਂਦੇ ਹੋਏ, ਉਹਨਾਂ ਤੋਂ ਆਸ਼ੀਰਵਾਦ ਲੈਂਦੇ ਹੋਏ, ਸਮਾਜ ਦੇ ਅੰਦਰ ਔਰ ਪੂਰੀ ਦੁਨੀਆ ਦੇ ਅੰਦਰ, ਅੱਜ ਉਹ ਪੂਰੇ ਵਿਸ਼ਵ ਦੇ ਅੰਦਰ ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖਦੇ ਹੋਏ ਹਰ ਬੰਦਾ ਸੀਸ ਝੁਕਾ ਕੇ ਉਹਨਾਂ ਤੋਂ ਆਸ਼ੀਰਵਾਦ ਲੈਂਦਾ। ਮੈਂ ਆਪਣੇ ਵੱਲੋਂ ਬਹੁਤ ਉਸ ਮਾਤਾ ਗੁਜਰੀ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਉਹ ਤੋਂ ਆਸ਼ੀਰਵਾਦ ਲੈਂਦਾ ਕਿ ਮਾਤਾ ਗੁਜਰੀ ਨੇ ਜਿਵੇਂ ਦੁਨੀਆ ਦੇ ਅੰਦਰ ਆਪਣੇ ਸਰਬੰਸ ਨੂੰ ਵਾਰ ਕੇ ਦੁਨੀਆ ਅੰਦਰ ਸ਼ਾਂਤੀ ਤੇ ਦੁਨੀਆ ਦੇ ਅੰਦਰ ਪੈਗਾਮ ਦਿੱਤਾ ਵਾ, ਉਹਨੂੰ ਮੈਂ ਸੀਸ ਝੁਕਾਉਣਾ ਔਰ ਸਾਰਿਆਂ ਨੂੰ ਅੱਜ ਇਸ ਗੱਲ ਦੀ ਵੀ ਅਪੀਲ ਕਰਦਾ ਕਿ ਆਓ ਅੱਜ ਸਾਰੇ ਜਾ ਕੇ ਉਸ ਸਰਹੰਦ ਦੀਆਂ ਮਿੱਟੀ ਨੂੰ ਆਪਣੇ ਮੱਥੇ ਨਾਲ ਲਾਓ ਤਾਂ ਕਿ ਤੁਹਾਨੂੰ ਉੱਥੋਂ ਆਸ਼ੀਰਵਾਦ ਮਿਲੇ, ਤੁਸੀਂ ਸਮਾਜ ਔਰ ਦੇਸ਼ ਦੀ ਸੇਵਾ ਕਰ ਸਕੋ।
ਸਰ, ਬੀਤੇ ਦਿਨ ਵੀ ਜਿਹੜਾ ਇੱਕ ਮੁੱਦਾ ਉੱਠਿਆ ਸੀ, ਇੱਕ ਨੌਜਵਾਨ ਵੱਲੋਂ ਤਖਤੀ ਫੜ ਕੇ ਜਿਹੜਾ ਉਹ ਆਰਤੀ ਚੌਂਕ ਤੋਂ ਜਗਰਾਉਂ ਪੁਲ ਪਹੁੰਚਿਆ ਸੀ ਨੰਗੇ ਪੈਰੀਂ, ਕਹਿੰਦਾ ਕਿ ਜੇ 15 ਅਗਸਤ ਜਾਂ 2 ਅਕਤੂਬਰ ਨੂੰ ਜਿਹੜਾ ਠੇਕੇ ਬੰਦ ਹੋ ਸਕਦੇ ਨੇ, ਤਾਂ ਇਹਨਾਂ ਦਿਹਾੜਿਆਂ 'ਚ ਕਿਉਂ ਨਹੀਂ ਲੱਗਦਾ ਨਹੀਂ ਕਿ ਉਪਰਾਲਾ?
ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਤੇ ਸਮਾਂ ਹੁਣ ਸਾਨੂੰ 2 ਸਾਲ ਹੋਇਆ, ਅਗਲੀ ਵਾਰ ਮਹਾਰਾਜ ਸੁੱਖ ਰੱਖੇ। ਇਹ ਉਹਨੇ ਵਧੀਆ ਮੰਗ ਕੀਤੀ ਹੈ, ਕੋਈ ਮਾੜੀ ਮੰਗ ਨਹੀਂ ਕੀਤੀ। ਕਰਨੇ ਚਾਹੀਦੇ ਆ, ਹੋਣੇ ਚਾਹੀਦੇ ਆ।
ਇੱਕ ਜੀ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਲਗਾਤਾਰ ਕਾਂਗਰਸ ਦੇ ਵਿੱਚ ਜਿਹੜੇ ਉਹਨਾਂ ਦੇ ਹੀ ਪਾਰਟੀ ਦੇ ਲੀਡਰ ਹੈਗੇ ਨੇ, ਉਹ ਆਵਾਜ਼ ਚੁੱਕ ਰਹੇ ਨੇ ਕਿ ਉਹਨਾਂ ਨੂੰ ਕੱਢਿਆ ਜਾਵੇ। ਕੀ ਲੱਗਦਾ ਜੀ, ਕਾਂਗਰਸ ਪਾਰਟੀ ਇੱਕ ਅਲਾਇੰਸ ਵੀ ਨੈਸ਼ਨਲ ਪੱਧਰ ਤੇ ਕਰਨ ਜਾ ਰਹੀ ਹੈ, ਦੂਜੇ ਪਾਸੇ ਖਾਨਾ ਜੰਗੀ?
ਉਹ ਉਹਨਾਂ ਦਾ ਆਪਣਾ ਆਪਸ ਦੇ ਵਿੱਚ ਕਾਟੋ ਕਲੇਸ਼ ਆ, ਉਹ ਖਤਮ ਨਹੀਂ ਹੋਣਾ। ਉਹ ਕਾਂਗਰਸ ਖਤਮ ਹੋ ਸਕਦੀ ਹੈ, ਕਾਟੋ ਕਲੇਸ਼ ਨਹੀਂ ਖਤਮ ਹੋ ਸਕਦਾ।
ਇੱਕ 18 ਜਨਵਰੀ ਨੂੰ ਕਿਸਾਨ ਜਿਹੜੇ ਚੰਡੀਗੜ੍ਹ ਧਰਨਾ ਲਾਉਣ ਜਾ ਰਹੇ ਆ, ਕਹਿ ਰਹੇ ਆ ਕਿ ਸਰਕਾਰ ਦੇ ਨਾਲ ਸਹਿਮਤੀ ਨਹੀਂ ਬਣ ਪਾਈ।
ਦੇਖੋ, ਮੈਂ ਤਾਂ ਕਿਸਾਨ ਵੀਰਾਂ ਨੂੰ ਇਹੀ ਕਹੂੰਗਾ ਵੀ ਪਿਛਲੇ ਸਮਿਆਂ ਦੇ ਅੰਦਰ ਵੀ ਪੰਜਾਬ ਨੇ ਬਹੁਤ ਨੁਕਸਾਨ ਉਠਾਇਆ, ਪੰਜਾਬ ਬਹੁਤ ਪਿੱਛੇ ਜਾ ਚੁੱਕਿਆ ਵਾ। ਆਓ ਆਪਾਂ ਸਾਰੇ ਬੈਠ ਕੇ ਗੱਲਬਾਤ ਨਾਲ ਕਿਹੜਾ ਮਸਲਾ ਨਹੀਂ ਹੱਲ ਹੁੰਦਾ, ਸਾਰੇ ਆਪਾਂ ਬੈਠ ਕੇ ਹੱਲ ਕਰੀਏ। ਪੰਜਾਬ ਦੀ ਖਰਾਬੀ ਲਈ ਨਾ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪੰਜਾਬ ਨੇ ਅੱਗੇ ਬਹੁਤ ਆਪਣਾ ਨੁਕਸਾਨ ਕਰਾਇਆ, ਹੁਣ ਪੰਜਾਬ ਤੇ ਸਾਰੇ ਲੋਕ ਤਰਸ ਕਰੋ, ਆਪਾਂ ਸਾਰੇ ਰਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੀ ਤਰੱਕੀ ਤੇ ਪੰਜਾਬ ਦੀ ਖੁਸ਼ਹਾਲੀ ਲਈ ਇਕਜੁੱਟ ਹੋ ਕੇ ਕੰਮ ਕਰੀਏ।
ਜੀ, ਮਿਡ ਡੇ ਮੀਲ ਨੂੰ ਲੈ ਕੇ ਜਿਹੜੀਆਂ ਵੱਖ-ਵੱਖ ਕਮੇਟੀਆਂ ਦਾ ਗਠਨ ਕੀਤਾ ਗਿਆ, ਕਿਹਾ ਜਾ ਰਿਹਾ ਕਿ ਸਿੱਖਿਆ ਦਾ ਮਿਆਰ ਉੱਚਾ ਚੱਕਣ ਦੇ ਲਈ ਜਿਹੜੀ ਹੈ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਤੇ ਮਿਡ ਡੇ ਮੀਲ ਨੂੰ ਲੈ ਕੇ ਯੂਨੀਅਨ ਦਾ ਗਠਨ ਕਰ ਦਿੱਤਾ।
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਬਈ ਪੰਜਾਬ ਦੀ ਬਿਹਤਰੀ ਲਈ ਚਾਹੇ ਕੋਈ ਕੰਮ ਕਿਸੇ ਵੀ ਤਰ੍ਹਾਂ ਦਾ ਵਾ, ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਸਿੱਧਾ ਸਾਰਿਆਂ ਨੂੰ ਮੈਸੇਜ ਆ ਵੀ ਪੰਜਾਬ ਦੀ ਬਿਹਤਰੀ ਲਈ ਜੋ ਵੀ ਕੰਮ ਕਰਨਾ ਵਾ, ਆਓ ਮੈਨੂੰ ਦੱਸੋ, ਮੇਰੇ ਧਿਆਨ 'ਚ ਲਿਆਓ, ਮੈਂ ਇਕੱਲਾ ਇਕੱਲਾ ਕੰਮ, ਕਿਉਂਕਿ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਤੇ ਬਹੁਤ ਭਰੋਸਾ ਜਤਾ ਕੇ 92 ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਆ। ਉਹਨਾਂ ਦੇ ਪੰਜਾਬ ਦੇ 3 ਕਰੋੜ ਲੋਕਾਂ ਦਾ ਵਿਸ਼ਵਾਸ ਨਹੀਂ ਟੁੱਟਣ ਦੇਣਾ। ਸਰਦਾਰ ਭਗਵੰਤ ਸਿੰਘ ਮਾਨ ਦਾ ਸਾਰਿਆਂ ਨੂੰ ਸਿੱਧਾ ਸੰਦੇਸ਼ ਆ।
ਸਰ, ਗੱਠਜੋੜ ਨੂੰ ਲੈ ਕੇ ਜਿਹੜੇ ਕਾਂਗਰਸੀ ਨੇ ਉਹ ਆਪਸ ਦੇ ਵਿੱਚ ਬੇਸ਼ੱਕ ਉਲਝਦੇ ਨਜ਼ਰ ਆਉਂਦੇ ਨੇ, ਜਾਂ ਕਹਿੰਦੇ ਕਿ ਗੱਠਜੋੜ ਲੋਕਲ ਜਿਹੜੀ ਲੀਡਰ ਨੇ ਕਹਿੰਦੇ ਗੱਠਜੋੜ ਨਹੀਂ ਹੋਣਾ ਚਾਹੀਦਾ ਆਮ ਆਦਮੀ ਨਾਲ। ਆਮ ਆਦਮੀ ਕਿੱਦਾਂ ਦੇਖਦੀ ਹੈ?
ਦੇਖੋ, ਅਸੀਂ ਤਾਂ ਸਾਰਿਆਂ ਨੂੰ ਇੱਕੋ ਗੱਲ ਕਹਿੰਦੇ ਆ ਵੀ ਜੋ ਹਾਈ ਕਮਾਂਡ ਦੀ ਫੈਸਲਾ ਹੋਊਗਾ, ਸਾਡਾ ਆਪਣਾ ਨਿੱਜੀ ਰਾਏ ਆ। ਅਸੀਂ 92 ਮੈਂਬਰ ਸਰਦਾਰ ਭਗਵੰਤ ਸਿੰਘ ਮਾਨ ਨਾਲ ਖੜ੍ਹੇ ਆ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਖੜ੍ਹੇ ਆ। ਜੋ ਸਾਡਾ ਹਾਈ ਕਮਾਂਡ ਫੈਸਲਾ ਕਰੂਗਾ, ਅਸੀਂ ਉਹਦੇ ਸਿਪਾਹੀ ਆ। ਉਹ ਸਿਪਾਹੀਆਂ ਦਾ ਕੰਮ ਹੁੰਦਾ ਕਮਾਂਡਰ ਦਾ ਹੁਕਮ ਮੰਨਣਾ।
ਕਾਂਗਰਸ ਦੇ ਸੀਨੀਅਰ ਲੀਡਰ ਇਹ ਵੀ ਕਹਿ ਰਹੇ ਕਈ ਵਿਧਾਇਕ ਟੱਚ 'ਚ ਨੇ, ਕਈ ਲੁਧਿਆਣੇ ਤੋਂ ਤਾਂ ਨਹੀਂ ਹੈਗੇ ਕੋਈ ਟੱਚ 'ਚ?
ਦੇਖੋ, ਗੱਲ ਸੁਣੋ, ਕਿਸੇ ਟੱਚ ਟੁੱਚ ਦਾ ਕੰਮ ਨਹੀਂ ਹੈਗਾ, ਇਹ ਕੋਈ ਚਿੰਮਕ ਦਾ ਖੇਡ ਨਹੀਂ ਹੈਗਾ, ਇਹ ਲੋਕਾਂ ਦੇ ਵਿਸ਼ਵਾਸ ਦੀ ਗੱਲ ਆ।
ਉਹ ਕਹਿੰਦੇ ਸਾਡੇ।
ਕੋਈ ਟੱਚ ਟੁੱਚ 'ਚ ਨਹੀਂ, ਉਹ ਆਪਣਾ ਹੀ ਸਵਾਲ ਲੈਣ ਬਹੁਤ ਆ, ਸਾਡੇ ਕਿਸੇ ਨੂੰ ਟੱਚ 'ਚ ਰਹਿਣ ਦੀ ਲੋੜ ਨਹੀਂ। ਅਸੀਂ ਸਾਰੇ ਆਪਸ ਦੇ ਵਿੱਚ ਹੀ ਟੱਚ 'ਚ ਆ, ਸਰਦਾਰ ਭਗਵੰਤ ਸਿੰਘ ਮਾਨ ਨਾਲ ਹੀ ਟੱਚ 'ਚ ਆ ਅਸੀਂ ਸਾਰੇ।